ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਵੀਰ satnam singh ਨਸ਼ਿਆਂ ਦੇ ਬਾਰੇ ਕੋਈ ਚਾਰ ਲਾਈਨਾਂ ਦੱਸਣ ਲੱਗਾ ਏ, ਧਿਆਨ ਨਾਲ ਸੁਣਿਓ ਜੀ।
ਉਹ ਜਿਹੜਾ ਲਾਉਂਦਾ ਜਰਦਾ, ਓਏ ਉਹ ਕੈਂਸਰ ਨਾਲ ਮਰਦਾ। ਓਏ ਜਿਹੜਾ ਪੀਊ ਸ਼ਰਾਬ, ਓਏ ਉਹਦੇ ਗੁਰਦੇ ਹੋਣ ਖਰਾਬ। ਉਹ ਜਿਹੜਾ ਲਾਉਂਦਾ ਟੀਕੇ, ਓਏ ਉਹਨੇ ਲੈਣਾ ਕੀ ਐ ਜੀ ਕੇ। ਉਹ ਭੰਨਦਾ ਫਿਰੂਗਾ ਟਾਂਡੇ, ਉਹਦੇ ਵਿਕ ਜਾਣੇ ਨੇ ਭਾਂਡੇ। ਓਏ ਇੱਕ ਆ ਨਸ਼ਾ ਹੀਰੋਇਨ ਕੇ ਹੀਰੋ, ਉਹ ਖਾਊ ਜੋ ਹੋਜੂ ਜੀਰੋ। ਉਹ ਜਿਹੜਾ ਲਾਉਂਦਾ ਚਿੱਟਾ, ਓਏ ਉਹਦਾ ਮਾੜਾ ਨਿਕਲੂ ਸਿੱਟਾ। ਉਹ ਕਈ ਆ ਜਿੰਮ ਜਾਣ ਨੂੰ ਗੋਲੀਆਂ ਪ੍ਰੋਡਕਟ ਜੇ ਖਾਂਦੇ ਆ, ਪਰ ਯਾਦ ਰੱਖਿਓ ਵੀਰਿਓ, ਇਹਦੇ ਨਾਲ ਹੱਡ ਪੋਲੇ ਪੈ ਜਾਂਦੇ ਆ। ਉਹ ਜਿਹੜਾ ਪੀਂਦਾ ਸੁੱਖਾ, ਉਹ ਛਾਬਾ ਖਾ ਕੇ ਵੀ ਭੁੱਖਾ। ਉਹ ਜਿਹੜਾ ਪੀਂਦਾ ਬੀੜੀਆਂ ਸਿਗਰਟਾਂ, ਉਹਨੂੰ ਸੌਖੀਆਂ ਮਿਲਣੀਆਂ ਟਿਕਟਾਂ। ਉਹ ਜਿਹੜਾ ਖਾਂਦਾ ਭੋਲਾ, ਉਹ ਹੋਇਆ ਰਹਿੰਦਾ ਬੋਲਾ। ਉਹ ਜਿਹੜਾ ਖਾਂਦਾ ਡੋਡੇ, ਉਹਦੇ ਨਹੀਂ ਦੁਖਦੇ ਗੋਡੇ। ਉਹ ਜਿਹੜਾ ਖਾਊ ਅਫੀਮ, ਉਹ ਲਾਉਂਦਾ ਰਹੂ ਸਕੀਮ। ਉਹ ਜਿਹੜਾ ਵਰਤੂ ਗਾਂਜਾ, ਉਹਦਾ ਵੀ ਫਿਰਜੂ ਮਾਂਜਾ। ਉਹ ਜਿਹੜਾ ਖਾਂਦਾ ਗੋਲੀਆਂ, ਉਹਦੀਆਂ ਨਹੀਂ ਭਰਨੀਆਂ ਝੋਲੀਆਂ। ਉਹ ਇਹਨਾਂ ਨੂੰ ਔਖੇ ਸੌਖੇ ਛੱਡ ਦੋ ਵੀਰਿਓ, ਉਹ ਇਹਨਾਂ ਨੇ ਬੜੇ ਘਰ ਉਜਾੜੇ ਆ। ਮੈਂ ਮੰਨਦਾ ਕਈ ਬਜ਼ੁਰਗ ਮੁੱਢ ਤੋਂ ਖਾਂਦੇ ਆ, ਪਰ ਨਸ਼ੇ ਤਾਂ ਸਾਰੇ ਹੀ ਮਾੜੇ ਆ। ਉਹ ਜੇ ਤੁਹਾਨੂੰ ਮੇਰੀ ਗੱਲ ਲੱਗੀ ਆ ਚੰਗੀ, ਤਾਂ ਮੇਰੀ ਕੋਈ ਲੱਗਣੀ ਪੈਨਸ਼ਨ ਨਹੀਂ। ਜੇ ਮੈਨੂੰ ਚਾਰ ਗਾਲਾਂ ਵੀ ਕੱਢ ਲਓਗੇ, ਤਾਂ ਯਾਰਾਂ ਨੂੰ ਕੋਈ ਟੈਨਸ਼ਨ ਨਹੀਂ। ਉਹ ਜ਼ਿਲ੍ਹਾ ਮੋਗਾ ਤੇ ਪਿੰਡ ਆ ਮੇਰਾ ਕਪੂਰੇ, ਉਹ ਨਾਂ ਮੇਰਾ satnam singh ਆ, ਤੇ ਚਾਅ ਵਾ ਦਿਲ 'ਚ ਅਧੂਰੇ। ਓਏ ਹੌਲੀ ਹੌਲੀ ਕਰ ਦੂਗਾ ਕੰਮ ਸੈੱਟ, ਓਏ ਕਰੀ ਦੀ ਉਹਦੇ ਮੂਹਰੇ ਅਰਦਾਸ ਆ। ਓਏ ਹੋਰ ਕਿਸੇ ਦਾ ਆਪਾਂ ਕਦੇ ਸਹਾਰਾ ਨਹੀਂ ਤੱਕਿਆ, ਓਏ ਬਸ ਰੱਖੀ ਕਲਗੀਆਂ ਵਾਲੇ ਤੇ ਆਸ ਆ। ਓ ਬਸ ਰੱਖੀ ਕਲਗੀਆਂ ਵਾਲੇ ਤੇ ਆਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੰਦ ਕਰਨ ਵਾਲਾ ਹੋਰ ਕੀ ਚਾਹੀਦਾ।
ਵੇਖ ਲਈਏ ਕਿ।